Terima kasih telah menonton! ਵਾਇ ਗੁਰ ਜੀ ਦਾ ਖਾਲਸਾ ਵਾਇ ਗੁਰ ਜੀ ਦੇ ਭਤੇ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਇੱਥੋਂ ਮਜੀਠਾ ਰੋਡ ਮੰਡੋਰੀ ਰੜੈਜ ਤੋਂ ਇੱਥੇ ਗੁਰੂ ਘਰ ਨਮਸਤਕ ਹੋਣ ਲਈ ਅੱਜ ਮਾਗੀ ਦੇ ਤਿਹਾਰ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ ਸੰਗਤਾਂ ਬਹੁਤ ਹਮ-ਹਮਾ ਕੇ ਪਹੁੰਚ ਰਹੀਆਂ ਐ ਬਾਕੀ ਸੰਤਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਨਮਸਤਕ ਹਮ-ਹਮਾ ਕੇ ਹੋ ਵਾਹਿਗੁਰੂ ਅਰਦਾਸ ਬੇਨਤੀ ਜੀ ਜੀ ਨੂੰ ਦੱਸ ਸਕਦਾ ਅਰਦਾਸ ਬੇਨਤੀ ਜੀ ਇਹ ਸਾਰਿਆਂ ਆ ਕੇ ਅਰਦਾਸ ਕਰਦੇ ਆ ਕਿ ਸਾਰਿਆਂ ਵਾਸਤੇ ਹਰ ਦਿਨ ਜਿਹੜਾ ਸੁਖ ਭਰਿਆ ਹੋਵੇ ਪ੍ਰਮਾਤਮਾ ਸਭ ਦੀ ਭਲੀ ਕਰੇ ਹਰ ਕੇਸ ਦੀ ਆਸ ਮਰاد ਪੂਰੀ ਹੋਵੇ ਗੁਰੂ ਸਰਬ ਦੀ ਕਿਰਪਾ ਹਰ ਤੇ ਬਣੀ ਰਹੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਦੇਵ ਸਿੰਘ ਪਿੰਡ ਕੁਦੂ ਵਾਲਾ ਹੀ ਮੱਖੂ ਤੋਂ ਜੀ ਹਾਂ ਜੀ ਮਾਗੀ ਦਾ ਪਿੱਤਰ ਦਿਹਾੜਾ ਜੀ ਹਾਂਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਹਾਰ ਪਿੱਤਰ ਦਿਹਾੜਾ ਹੈ ਮਹਾਰਾਜ ਦੇ ਕਰ ਗੁਰੂ ਰਾਮਦਾਸ ਪਾਤਸ਼ਾਹ ਦੇ ਕਰ ਖੁਸ਼ੀਆਂ ਲੈਣ ਆਏ ਆ ਜੀ ਖੁਸ਼ੀਆਂ ਮਹਾਰਾਜ ਹਰਕਤੂ ਦੇ ਸੱਚੇ ਪਾਤਸ਼ਾਹ ਮਾਤਮਾ ਹਰ ਇੱਕ ਦਾ ਲੜਫੜੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਸੱਚੇ ਦਿਲੋਂ ਦਾ ਪ੍ਰਮਾਤਮਾ ਉਹਦੀ ਅਸ਼ਾ ਮਰ ਪੂਰੀ ਕਰਦਾ ਹੈ ਹਾਂਜੀ ਮਹਾਰਾਜ ਸੱਚੇ ਪਾਤਸ਼ਾਹ ਵੈਰ ਗੁਰੂ ਖਾਲਸਾ ਵੈਰ ਗੁਰੂ ਦੀ ਫਤਿਹ ਸੰਤਾਂ ਦਾ ਕਿੰਨਾ ਕੱਠ ਦੇਖਣ ਨੂੰ ਮਿਲਿਆ ਸੰਤਾਂ ਦਾ ਕੱਠ ਬਹੁਤ ਜ਼ਿਆਦਾ ਕੱਠ ਹੁੰਦਾ ਜੀ ਅੱਜ ਥੋੜਾ ਜਿਹਾ ਹੈ ਆ ਮੁਕਸਰ ਬਾਗੀ ਤੇ ਜਾਣਾ ਜਨਤਾ ਨੇ ਔਰ ਕਾਟ ਸੰਗਤ ਦਾ ਗੁਰੂ ਗ੍ਰਾਮਦਾਸ ਪਾਤਸ਼ਾਹ ਦੇ ਘਰ ਤਾਂ ਬਹੁਤ ਜ਼ਿਆਦਾ ਕੱਟਦਾ ਜੀ ਅਸੀਂ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਮਿੰਦਰ ਸਾਹਿਬ ਦੇ ਹਾਂਜੀ ਅਰਦਾਸ ਬੇਨਤੀ ਹੋਏ ਜੀ ਮਹਾਰਾਜ ਹਰ ਇੱਕ ਦਾ ਤੰਦਰੁਸਤੀ ਬਸ਼ਤੇ ਹਰਕ ਨੂੰ ਹਰ ਇੱਕ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਸ਼ਕੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਰੱਖੇ ਸੱਚੇ ਪਾਤਸ਼ਾਹ ਮਹਾਰਾਜ ਗਾਇਬ ਦੀ ਖਾਲਸਾ ਵੈਦਿ ਪਤੇ ਅਰਦਾਸ ਕਰਨੈਲ ਸਿੰਘ ਜੀ ਵਾਸੀ ਅੰਮ੍ਰਿਤਸਰ ਗੁਰੂ ਕਿਰਪਾ ਦੁਆਰਾ ਮਹਾਰਾਜ ਜੀ ਮੈਨੂੰ ਗੁਰੂ ਘਰ ਲੈ ਕੇ ਆਏ ਹਨ ਅੱਜ ਬੜਾ ਹੀ ਮਹਾਨ ਦਿਹਾੜਾ ਹੈ ਜਿਸ ਨੂੰ ਅੱਜ ਮਾਗਦੀ ਜੋ ਸੰਗਰਾਂ ਚੜ੍ਹਦੀ ਆ ਮਾਗੇ ਦਾ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ ਬਾਗੇ ਦਾ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ 40 ਮੁਕਤੇ ਸਨ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਤਾਂ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ ਉਹ ਐਸਾ ਸਮਾਂ ਆਇਆ ਤੇ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ ਫਿਰ ਮੁਕਤ ਸਰ ਜੋ ਹੈ ਗੁਰਦੁਆਰੇ ਵਿਖੇ ਫਿਰ ਉਹਨਾਂ ਨੂੰ ਆਪਣੀ ਸੋਝੀ ਆ ਜਿਹੜਾ ਗੁਰਸਾਹਿਬ ਕੋਲ ਮਾਫੀ ਮੰਗੇ ਉਹਨੂੰ ਬਦਾਵਾ ਕਿਹਾ ਜਾਂਦਾ ਹੈ ਬਦਾਵਾ ਉਹਨਾਂ ਨੇ ਪੜਵਾ ਕੇ ਤੇ ਉਹ ਜਿਹੜੇ ਸਨ ਨਾ ਉਹਨਾਂ ਨੇ ਮੁੜ ਕੇ ਸ਼ਹੀਦਿਆਂ ਬਰਾਬਰ ਕਰਕੇ ਫਿਰ ਵਾਪਸ ਆਪਣੇ ਕੌਮ ਵਿੱਚ ਆ ਗਏ ਆਨ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੇ ਗਿਆ ਤੇ ਮਾਗਦੇ ਦਿਹਾੜੇ ਤੇ ਬਹੁਤ ਕੁਝ ਕੀਤਾ ਜਾਂਦਾ ਹੈ ਇਸ ਦਿਨ ਹਰਮੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ ਬਸੰਤ ਰਾਗ ਦੇ ਰੰਮਤਾ ਹੁੰਦੀ ਹੈ ਅਮਰਤ ਵਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੀ ਵੇੜਦਾ ਹੈ ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ ਬਸੰਤ ਰਾਗ ਦਾ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਦਾ ਹੀ ਭੋਗ ਪਾਇਆ ਜਾਂਦਾ ਹੈ ਸੋ ਇਸ ਕਰਕੇ ਮਾਗੀ ਦਾ ਵਿਸ਼ੇਸ਼ ਦਿਹਾੜਾ ਜਿੱਥੇ ਉਹ 40 ਮੁਕਤਾਂ ਨੂੰ ਯਾਦ ਕੀਤਾ ਜਾਂਦਾ ਹੈ ਉੱਥੇ ਬਸੰਤ ਰਤ ਜੋ ਸ਼ੁਰੂ ਹੁੰਦੀ ਹੈ ਉਹਦੇ ਅਨੁਸਾਰ ਜੋ ਹੈ ਕੀਰਤਨ ਆਰੰਭ ਹੋ ਜਾਂਦਾ ਹੈ ਇਹ ਮਰਿਆਦਾ ਜੋ ਹੈ ਹੋਲੀ ਤੱਕ ਚਲਦੀ ਰਹਿੰਦੀ ਹੈ ਸਾਧ ਸੰਗਤ ਦੇ ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ ਇਹਦੇ ਵਿੱਚ ਸਾਡੇ ਆਤਮਾ ਨੂੰ ਬਹੁਤ ਬਲ ਮਿਲਦਾ ਹੈ ਮੌਲੀ ਧਰਤੀ ਮੌਲੀ ਆਕਾਸ਼ ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ ਆਪ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂੰ ਮਿਲ ਜੀ ਅੱਜ ਸੰਗਤਾਂ ਦਾ ਇਕੱਠ ਬਹੁਤ ਹੈ ਜੀ ਕੱਲ ਹੋਰ ਜ਼ਿਆਦਾ ਹੋਏਗਾ ਕਿਉਂ ਜੋ ਸੰਗਤਾਂ ਇਹ ਘਰਾਂ ਤੋਂ ਚੱਲੀਆਂ ਹਨ ਮਾਗੀ ਦਿਹਾੜੇ ਸੰਗਰਾ ਦਾ ਦਿਹਾੜਾ ਹੁਣ ਕਰਕੇ ਸੰਗਤਾਂ ਬਹੁਤ ਪਹੁੰਚਣ ਗਿਆ ਹੋਮੋ ਮਾਗੇ ਸੰਗਤਾਂ ਪਹੁੰਚਣ ਗਿਆ ਕੱਲ ਦਾ ਵਿਸ਼ੇਸ਼ ਆਕਰਸ਼ਣ ਰਹੇਗਾ ਤਾਂ ਜੋ ਸੰਗਤਾਂ ਆ ਕੇ ਗੁਰੂ ਘਰੋਂ ਅਸੀਸਾਂ ਪ੍ਰਾਪਤ ਕਰਦੇ ਹਨ ਅਤੇ ਆਪਣੇ ਪਰਿਵਾਰ ਦਾ ਜੋ ਹੈ ਉਹ ਰਾਜੀ ਖੁਸ਼ੀ ਮੰਗਦੇ ਹਨ ਜਿੱਥੇ ਪਰਵਾ ਦੇ ਰਾਜੀ ਖੁਸ਼ੀ ਮੰਗਦੇ ਹਨ ਉੱਥੇ ਆਪਣੇ ਕਾਰੋਬਾਰਾਂ ਦੀ ਖੇਤੀ ਦੀ ਹਰ ਤਰ੍ਹਾਂ ਦੀ ਔਰ ਪੂਰੇ ਸਮੁੱਚੇ ਸਮਾਜ ਦੀ ਜੋ ਹੈ ਭਲਾ ਮੰਗਿਆ ਜਾਂਦਾ ਹੈ ਗੁਰੂ ਗ੍ਰੰਥ ਸਾਹਿਬ ਦਾ ਘਰ ਐਸਾ ਹੈ ਜਿਉਂਦੇ ਵੀ ਅਰਦਾਸ ਹੁੰਦੀ ਹੈ ਅਰਦਾਸ ਕਿਹਾ ਜਾਂਦਾ ਨਾਨਕ ਕਿਹ ਨਾਮ ਵਿੱਚ ਕਿੱਥੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਚਰਨਜੀਤ ਸਿੰਘ ਹੈ ਮੈਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਵਾਂ ਅੱਜ ਪੰਜਾਬੀਆਂ ਲਈ ਖਾਸ ਕੇ ਕਾਫੀ ਪੰਜਾਬੀਆਂ ਲਈ ਦਿਨ ਬਹੁਤ ਅਹਿਮ ਹੈ ਮਾਗੀ ਦਾ ਮੇਲਾ ਮੁਕਸਰ ਕਿਉਂ ਮਸ਼ਹੂਰ ਹੈ ਕਿਉਂ ਫੇਮਸ ਹੈ ਲੋਕਾਂ ਨੂੰ ਇਤਿਹਾਸ ਦਾ ਨਹੀਂ ਪਤਾ ਅੱਜ ਅਸੀਂ ਕਿੱਥੇ ਮਰ ਰਹੇ ਆ ਆਪਣੇ ਬੱਚਿਆਂ ਨੂੰ ਨਾਂ ਦੇ ਦੱਸਾਂ ਗੁਰੂਆਂ ਦੇ ਨਾਂ ਦੱਸਣ ਦੇ ਤੇ ਨਾਂ ਇਤਿਹਾਸ ਤੋਂ ਜਾਣੂ ਕਰਨਾ ਨਾ ਸੁਣਨਾ ਚਾਹੁੰਦੇ ਨੇ ਸੁਣੋ ਜੇ ਪੜ ਨਹੀਂ ਸਕਦੇ ਕਈ ਲੋਕ ਨੇ ਵੈਸੇ ਆ ਥੋੜਾ ਆਊਟ ਆਫ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਈ ਲੋਕ ਨੇ ਜਿਹੜੇ ਵਿਚਾਰੇ ਬਾਹਰ ਦੇ ਨੇ ਉਹ ਪੰਜਾਬੀ ਚ ਬੋਲ ਨਹੀਂ ਸਕਦੇ ਪੜ ਨਹੀਂ ਸਕਦੇ ਪਰ ਸੁਣਦੇ ਜ਼ਰੂਰ ਨੇ ਸੁਣਨਾ ਵੀ ਬੜਾ ਸਰੰਦਾਜੇ ਤਜ ਮਾਗੀ ਦਾ ਦਿਨ ਦੇ ਵਿੱਚ ਇਸ਼ਨਾਨ ਕਰਨਾ ਵੈਸੇ ਕਹਿੰਦੇ ਕਿ ਮਾਗ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ ਵੈਸੇ ਤੇ ਦਾ ਮਤਲਬ ਬੜਾ ਡਿਫਰੈਂਟ ਹੈ ਕੋਦੇ ਵਿੱਚ ਕਿਹਾ ਕਿ ਗੁਰੂ ਜੀ ਨੇ ਕਿ ਸੰਗਤ ਕਰ ਕਿ ਜ਼ਰੂਰੀ ਨਹੀਂ ਕਿ ਇਸ਼ਨਾਨ ਹੀ ਕਰਨਾ ਕਿਉਂਕਿ ਉਸ ਟਾਈਮ ਦਾ ਪਰੰਪਰਾਂ ਪਲੇਖ ਜਿਹੜਾ ਕੱਢਿਆ ਗੁਰੂ ਗੋਬਿੰਦ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਪਰੰਪਰਾਂ ਪਲੇਖਿਆਂ ਨੂੰ ਕੱਢਣ ਵਾਸਤੇ 12 ਮਾਹ ਦੇ ਪਾਠ ਵਿੱਚ ਹਰ ਮਹੀਨੇ ਦਾ ਇੱਕ ਮਰਤਲਬ ਹੈ ਹਰ ਮਹੀਨੇ ਦਾ ਇੱਕ ਮਤਲਬ ਤੇ ਅੱਜ ਮਾਗ ਦਾ ਮਹੀਨਾ ਸ਼ੁਰੂ ਹੋਇਆ ਸੰਗ੍ਰਾਂਦ ਵੀ ਹੈ ਤਾਂ ਮਕਰ ਸੰਗ੍ਰਾਂਦ ਵੀ ਹੈ ਕੁਝ ਲੋਕ ਹਿੰਦੀ ਵਾਲੇ ਇਹਨਾਂ ਦੋ ਲੋਕ ਮਕਰ ਸੰਗ੍ਰਾਂਦ ਹੀ ਕਹਿੰਦੇ ਨੇ ਅਸੀਂ ਮਾਗੀ ਦਾ ਦਿਨ ਕਹਿੰਦੇ ਮਾਗੀ ਅੱਜ ਤੇ ਫਰਕ ਬਸ ਇੰਨਾ ਹੀ ਤਾਂ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਵੀ ਵੈਸੇ ਜੇ ਸਹੀ ਮਨੋਂ ਤਾਂ ਅੱਜ ਹੀ ਸ਼ੁਰੂ ਹੁੰਦਾ ਹੈ ਦੇ ਤੇ ਸਾਰਿਆਂ ਨੂੰ ਮਾਗੀ ਦੇ ਮੇਲੇ ਦਾ ਮੱਘ ਸੰਗਰਾਣ ਦੀ ਸਭ ਨੂੰ ਲੱਖ ਲੱਖ ਵਧਾਈਆਂ ਚੰੜ ਦੀ ਗਲਜਰੇ ਸਾਡਾ ਸੇਕ ਕੌਮ ਨੌਜਵਾਨ ਨਸ਼ਿਆਂ ਦਾ ਦੂਰ ਰਹੇ ਸਾਡੀ ਇਹ ਅਰਦਾਸ ਬਿਲਕੁਲ ਹੋਣਾ ਚਾਹੀਦਾ ਜਿੱਦੋਂ ਕੋ ਟਾਈਮ ਹੈ ਔਰ ਕੱਢਣਾ ਵੀ ਚਾਹੀਦਾ ਕਿਉਂਕਿ ਬਹੁਤ ਅਹਿਮ ਦੇਣਾ ਮਾਗੀ ਦਾ ਜਿਹੜਾ ਇਤਿਹਾਸ ਮੁਕਸਰ ਦੇ ਵਿੱਚ ਜਿਹੜਾ ਮੁਕਤੀ ਮਿਲੀ ਉਹਨਾਂ 40 ਬੰਦਿਆਂ ਨੂੰ 40 ਸਿੰਘਾਂ ਨੂੰ ਜਿਹਨਾਂ ਨੂੰ ਮੁਕਤੀ ਮਿਲੀ ਤਾਂ ਮੁਕਸਰ ਦਾ ਨਾਮ ਤਾਂ ਹੀ ਪਿਆ ਤਾਜੋ ਉਥੇ ਉਹਨਾਂ ਦਾ ਯਾਦ ਵਿੱਚ ਮੇਲਾ ਮਨਾਇਆ ਜਾਂਦਾ ਕਿਉਂਕਿ ਬਹੁਤ ਅਹਿਮ ਦੀ ਨਾ ਕੋਈ ਗੱਲ ਪਰ ਇਤਿਹਾਸ ਤੋਂ ਜਾਣੂ ਹੋਣਾ ਵੀ ਤਾਂ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਔਰ ਇਸ ਤੋਂ ਅਸੀਂ ਦੂਰ ਹੋ ਗਏ ਆ ਤਾਂ ਮੈਂ ਕਹਿੰਦਾ ਵਾਹਿਗੁਰੂ ਕਿ ਮੇਰੀ ਇਹੋ ਅਰਦਾਸ ਹੈ ਕਿ ਸਾਡੇ ਜਿਹੜੇ ਨੌਜਵਾਨ ਪੀੜੀ ਹੈ ਉਹ ਜ਼ਰੂਰ ਆਪਣੇ ਇਤਿਹਾਸ ਤੋਂ ਜਾਣੂ ਜਿਹੜਾ ਬੰਦਾ ਜਿੰਨੇ ਮਰਨਾ ਹੈ ਨਾ ਜਿਸ ਕੌਮ ਨੇ ਮਰਨਾ ਉਹਨੂੰ ਇਤਿਹਾਸ ਤੋਂ ਭੁਲਾ ਦਿਓ ਉਹ ਆਪਣਾ ਮਰ ਜਾਂਦੀ ਹੈ ਕਹਿੰਦੇ ਨੇ ਲਿਖਿਆ ਡਰਾਈਵਰਾਂ ਨੇ ਲਿਖਿਆ ਹੈ ਇਤਿਹਾਸ ਕੋ ਕ ਪੜਾਇਆ ਨਹੀਂ ਜਾਂਦੇ ਸਕੂਲਾਂ ਚ ਪੜਾਇਣ ਨਹੀਂ ਜਾਂਦੇ ਅੱਜ ਜੇ ਤੁਸੀਂ ਦਸਾਂ ਗੁਰੂਆਂ ਬਾਰੇ ਯਾਦ ਕਰਨਾ ਤੇ ਅਰਦਾਸ ਯਾਦ ਕਰ ਲਓ ਪ੍ਰਥਮ ਭਗੋਤੀ ਸਿਮਰ ਗੁਰੂ ਨਾਨਕ ਲਈ ਤੇ ਆਇਆ ਫਿਰ ਅੰਗਦ ਗੁਰ ਤੇ ਅਮਰਦਾਸ RAM ਦੇ ਸੇ ਹੈ ਸੋ ਐ ਤੋ ਅਰਦਾਸ ਸਿੱਖ ਲਈ ਤੋ ਉਹਨੂੰ ਗੁਰਦਾਸ ਗੁਰਾਂ ਦੇ ਨਾਮ ਆ ਜਾਂਦੇ ਨੇ ਤੇ ਦਸ ਗੁਰੂ ਦੇ ਨਾਮ ਦੀ ਯਾਦ ਆ ਕੇ ਫਿਰ ਬਾਕੀ ਚੀਜ਼ਾਂ ਯਾਦ ਆ ਜਾਂਦੀਆਂ ਨੇ ਪੰਜ ਪਿਆਰੇ ਆ ਗਏ ਫਿਰ ਸਾਰੇ ਚੀਜ਼ਾਂ ਆ ਜਾਂਦੀਆਂ ਅਰਦਾਸ ਵਿੱਚ ਇਨੀ ਸ਼ਕਤੀ ਹੈ ਇਸ ਕਰਕੇ ਅਰਦਾਸ ਵਿੱਚ ਸ਼ਕਤੀ ਹੈ ਤੇ ਇਹਨਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ